ਹਾਂਜੀ, ਅੱਜ ਅਸੀਂ ਲੈ ਕੇ ਆ ਰਹੇ ਹਾਂ ਤੁਹਾਡੇ ਲਈ ਸੂਟ ਵਿਦ ਦੁਪੱਟਾ, ਜੋ ਕਿ ਮਲਮਲ ਦੇ ਕੱਪੜੇ ਤੇ ਤਿਆਰ ਕੀਤਾ ਗਿਆ ਹੈ। ਬਹੁਤ ਹੀ ਸੋਹਣਾ ਡਿਜ਼ਾਈਨ ਹੈ, ਫਲਾਵਰ ਵਿੱਚ ਹੈ ਇਹਨਾਂ ਦੇ ਸਾਰਿਆਂ ਦੇ ਸੂਟ ਦੇ ਵਿੱਚ ਵੀ ਉੱਦਾਂ ਹੀ ਫਲਾਵਰ ਹੈ। ਤੇ ਸੈਕਿੰਡ ਤੁਹਾਡੇ ਲਈ ਲੈ ਕੇ ਆ ਰਹੇ ਹਾਂ ਦੁਪੱਟਾ, ਇਹ ਵੀ ਮਲਮਲ ਦੇ ਕੱਪੜੇ ਤੇ ਵਿੱਚ ਚੋਬ ਦੀ ਚਿੜੀ ਪਾਈ ਹੋਈ ਹੈ। ਇਹ ਵੀ ਬਹੁਤ ਸੋਹਣੇ ਡਿਜ਼ਾਈਨ ਹੈ, ਮਤਲਬ ਤਿਆਰ ਕੀਤਾ ਗਿਆ ਹੈ ਬਹੁਤ ਹੀ ਸੋਹਣੇ ਢੰਗ ਨਾਲ। ਥਰਡ ਤੇ ਲੈ ਕੇ ਆ ਰਹੇ ਹਾਂ ਤੁਹਾਡੇ ਲਈ ਟੂਲ ਦੀ ਫੁਲਕਾਰੀ, ਜੋ ਕਿ ਬਹੁਤ ਹੀ ਸੋਹਣੇ ਢੰਗ ਨਾਲ ਤਿਆਰ ਕੀਤੀ ਗਈ ਹੈ। ਇਹ ਬਹੁਤ ਹੀ ਹਲਕਾ ਡਿਜ਼ਾਈਨ ਹੈ। ਤੇ ਫੋਰਥ ਲੈ ਕੇ ਆ ਰਹੇ ਹਾਂ ਤੁਹਾਡੇ ਲਈ ਦੁਪੱਟਾ ਮਲਮਲ ਦੇ ਕੱਪੜੇ ਤੇ, ਇਹਦੇ ਵਿੱਚ ਫਲਾਵਰ ਪਾਏ ਗਏ ਆ। ਇਹ ਮਹਿਰੂਨ ਕਲਰ ਤੇ ਤਿਆਰ ਕੀਤਾ ਗਿਆ ਹੈ। ਤੇ ਫਿਫਥ ਤੁਹਾਡੇ ਲਈ ਲੈ ਕੇ ਆ ਰਹੇ ਹਾਂ ਫੁਲਕਾਰੀ, ਜੋ ਕਿ ਟੂਲ ਦੇ ਕੱਪੜੇ ਤੇ ਤਿਆਰ ਕੀਤੀ ਗਈ ਹੈ। ਇਹ ਬਹੁਤ ਹੀ ਸੋਹਣੇ ਢੰਗ ਨਾਲ ਤਿਆਰ ਕੀਤੀ ਗਈ ਹੈ। ਇਸ ਵਿੱਚ ਚੋਬ ਦੀ ਚਿੜੀ ਦਾ ਡਿਜ਼ਾਈਨ ਹੈ। ਤੁਸੀਂ ਵੀ ਆਰਡਰ ਕਰ ਸਕਦੇ ਹੋ। ਧੰਨਵਾਦ।